ਪਹਿਲਾਂ ਮੈਨੂੰ ਤੁਸੀਂ ਇਹ ਦੱਸੋ ਕਿ ਤੁਹਾਡਾ ਰਿਸ਼ਤਾ ਆਪਣੇ ਮਦਰ ਨਾਲ ਕਿਵੇਂ ਦਾ?
ਮੇਰਾ ਰਿਸ਼ਤਾ ਐਕਚੁਅਲੀ ਮੈਂ ਘਰ 'ਚ ਸਭ ਤੋਂ ਛੋਟੀ, ਮੈਂ ਅੱਗੇ ਵੀ ਦੱਸਿਆ ਕਈ ਵਾਰੀ।
ਹੂੰ
ਤਾਂ ਉਹ ਇਹ ਸੀ ਕਿ ਮੈਨੂੰ ਮੇਰੀਆਂ ਭੈਣਾਂ ਤੋਂ ਵੀ ਵੈਸੇ ਮਾਂ ਵਾਲਾ ਹੀ ਪਿਆਰ ਮਿਲਿਆ ਜਿੱਦਾਂ। ਤਾਂ ਪਰ ਉਹ ਇਹ ਸੀ ਮੇਰੇ ਮਦਰ, ਮੈਂ ਸਭ ਤੋਂ ਛੋਟੀ ਸੀਗੀ, ਤਾਂ ਉਹਨਾਂ ਨੂੰ ਇਹ ਲੱਗਦਾ ਸੀ ਕਿ ਇਹਨੂੰ ਅੱਧਾ ਤਾਂ ਉਹੀ ਸਾਂਭ ਸੁੰਭ ਜਾਂਦੀਆਂ।
ਹੂੰ
ਤਾਂ ਸੋ ਮੇਰੀਆਂ ਤਾਂ ਕਿੰਨੀਆਂ ਸਾਰੀਆਂ ਮਾਵਾਂ ਸੀਗੀਆਂ, ਫਿਰ ਮੇਰੇ ਭਾਬੀ ਵੀ ਆ ਗਏ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ।
<laughs> ਹੂੰ
ਹੁਣ ਥੋੜ੍ਹੀ ਸਿਚੁਏਸ਼ਨ ਮੇਰੀ ਅਲੱਗ ਹੋ ਗਈ ਜਿੱਦਾਂ ਮਾਹੌਲ ਅਨੁਸਾਰ, ਤਾਂ ਜਿਹੜਾ ਮੇਰੀ ਖੁਸ਼ੀ ਸੀ ਉਹ ਵੀ ਮੇਰੇ ਮਦਰ ਨੇ ਬਹੁਤ ਮੈਨੂੰ ਸਪੋਰਟ ਕੀਤਾ ਉਹਦੇ 'ਚ ਵੀ।
ਹੂੰ ਹੂੰ।
ਜਦੋਂ ਸਾਡੇ ਪਿੰਡ 'ਚੋਂ ਇਕੱਲੀ ਮੈਂ ਹੀ ਸੀਗੀ ਜਿਹੜੀ ਹੋਸਟਲ 'ਚ ਪੜ੍ਹਦੀ ਸੀਗੀ, ਤਾਂ ਉਹ ਮੇਰੀ ਮੋਮ ਦੀ ਬਦੌਲਤ ਸੀ ਕਿ ਮੈਂ ਆਪਣੀ ਮੰਮਾ ਕਰਕੇ ਉੱਥੇ ਤੱਕ ਪਹੁੰਚ ਸਕੀ ਸੀਗੀ।
ਅੱਛਾ ਜੀ। ਹੂੰ ਹੂੰ
ਤਾਂ ਕਿਉਂਕਿ ਸਾਰੇ ਪਿੰਡ 'ਚ ਕੋਈ ਵੀ ਨਹੀਂ ਸੀ ਹੋਰ, ਤਾਂ ਉਹ ਕਹਿੰਦੇ ਸੀ ਸਾਰੇ ਕਿ ਕਿੱਥੇ ਇੱਡੀ ਦੂਰ ਪੜ੍ਹਨ ਜਾਣਾ ਹੈ, ਘਰ ਦੇ ਵੀ ਕਹਿੰਦੇ ਜਿੱਦਾਂ। ਤਾਂ ਮੈਂ ਆਪਣੀ ਮੰਮੀ ਦੇ ਗੋਡੇ ਨਾਲ ਬੈਠ ਜਾਣਾ ਕਿ ਨਹੀਂ ਮੈਂ ਅੱਗੇ ਪੜ੍ਹਨਾ ਹੈ, ਅੱਗੇ ਪੜ੍ਹਨਾ ਹੈ।
ਹੂੰ ਹੂੰ
ਕਾਲਜ ਕੋਈ ਹੈ ਨਹੀਂ ਸੀ ਨੇੜੇ ਉਦੋਂ, ਤਾਂ ਪੜ੍ਹਨ ਜਾਣਾ ਪੈਣਾ ਤੇ ਹੋਸਟਲ 'ਚ ਹੀ ਜਾਣਾ ਪੈਣਾ ਸੀ। ਫਿਰ ਮੰਮੀ ਨੇ ਬਹੁਤ ਸਪੋਰਟ ਕੀਤੀ ਸਾਰਿਆਂ ਨੂੰ ਕਹਿ ਕੇ, ਪਾਪਾ ਨੂੰ, ਵੱਡੇ ਵੀਰੇ ਨੂੰ ਕਿ ਨਹੀਂ ਜੀ ਉਹ ਪੜ੍ਹਨਾ ਚਾਹੁੰਦੀ ਹੈ ਤਾਂ ਤੁਸੀਂ ਪੜ੍ਹਨ ਦਿਓ ਉਹਨੂੰ, ਹੈ ਨਾ।
ਹੂੰ ਹੂੰ
ਤਾਂ ਉਹ ਚੀਜ਼ ਫਿਰ ਜੇ ਮੇਰਾ ਹੁਣ ਦਰਦ ਹੈ ਤਾਂ ਉਹ ਵੀ ਮੈਂ ਆਪਣੀ ਮਾਂ ਦੀਆਂ ਅੱਖਾਂ 'ਚ ਬੜਾ ਦੇਖਦੀ ਹਾਂ। ਮੈਂ ਤੁਰੀ ਫਿਰਦੀ ਹੁੰਦੀ ਹਾਂ ਤਾਂ ਉਹ ਮੈਂ ਫਿਰ ਪੁੱਛੂੰਗੀ ਕੀ ਦੇਖੀ ਜਾਂਦੇ ਹੋ ਮੰਮਾ, ਹੈ ਨਾ।
ਹੂੰ
ਹੁਣ ਉਹਨਾਂ ਨੂੰ ਸੁਣਦਾ ਘੱਟ ਹੈ, ਬਹੁਤ ਘੱਟ ਸੁਣਦਾ ਹੈ, ਹਾਂ।
ਹੂੰ। ਅੱਛਾ। ਹੂੰ
ਤਾਂ ਮੇਰਾ ਅਜੇ ਵੀ ਵੈਸੇ ਦਿਲ ਕਰਦਾ ਹੁੰਦਾ ਮੈਂ ਉਹਨਾਂ ਨਾਲ ਬੜੀਆਂ ਗੱਲਾਂ ਕਰਾਂ, ਪਰ ਮੈਂ ਉਹ ਮਿਸ ਕਰ ਰਹੀ ਹਾਂ ਉਹ ਚੀਜ਼ ਨੂੰ।
ਹੂੰ
ਪਰ ਉਹਨਾਂ ਨੇ ਮੈਨੂੰ ਪੈਰ ਪੈਰ 'ਤੇ ਬਹੁਤ ਸਪੋਰਟ ਕੀਤਾ, ਬਹੁਤ ਜ਼ਿਆਦਾ।
ਹੂੰ।
ਹੂੰ।
ਇਹ ਕਿੰਨੀ ਖੂਬਸੂਰਤ ਗੱਲ ਹੈ ਨਾ ਕਿ ਅਸੀਂ ਕੁੜੀਆਂ ਉਹਨਾਂ ਦੀ ਬਦੌਲਤ ਬਾਹਰ ਨਿਕਲੇ ਹਾਂ ਘਰਾਂ ਤੋਂ ਜਿਹੜੇ ਖੁਦ ਕਦੇ ਘਰੋਂ ਬਾਹਰ ਨਹੀਂ ਗਏ ਸੀਗੇ, ਹੈ ਨਾ।
ਹਾਂ, ਬਿਲਕੁਲ ਬਿਲਕੁਲ, ਹਾਂ।
ਜਿਵੇਂ ਮੇਰੇ ਮਦਰ ਹੈ, ਮੈਨੂੰ ਯਾਦ ਆ ਕਿ ਜਦੋਂ ਮੈਂ ਪਟਿਆਲੇ ਜੋਬ ਕਰਦੀ ਸੀਗੀ ਤਾਂ ਮੈਨੂੰ ਨਹੀਂ ਸੀ ਪਤਾ ਮੈਂ ਉੱਥੇ ਰਹਿਣਾ ਕਿੱਥੇ ਆ, ਮੇਰੇ ਕੋਲ ਕੋਈ ਥਾਂ ਨਹੀਂ ਸੀ।
ਹੂੰ ਹੂੰ
ਬਸ ਉਹਨਾਂ ਨੇ ਮੈਨੂੰ ਕਿਹਾ ਤੂੰ ਕਰ ਲੇਂਗੀ ਮੈਨੇਜ? ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਜੋਬ ਮਿਲ ਗਈ, ਇਸ ਤੋਂ ਬਾਅਦ ਮੈਨੂੰ ਵੀ ਇੱਦੋਂ ਵਧੀਆ ਓਪਰਚੁਨਿਟੀ ਮਿਲਣੀ ਨਹੀਂ, ਜਾਂ ਜਿਸ ਮਾਹੌਲ 'ਚ ਮੈਂ ਕੰਮ ਕਰਨਾ ਚਾਹੁੰਦੀ ਹਾਂ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਬਾਅਦ ਮੈਨੂੰ ਮਿਲੂਗਾ, ਹੈ ਨਾ, ਕਿਉਂਕਿ ਉਹ ਵੀ ਸਿੰਗਲ ਪੇਰੈਂਟ ਨੇਗੇ।
ਹੂੰ ਹੂੰ ਹੂੰ। ਓਕੇ। ਹੂੰ
ਤਾਂ ਮੈਨੂੰ ਉਹਨਾਂ ਨੇ ਬਸ ਇਹੀ ਪੁੱਛਿਆ, ਕਹਿੰਦੇ ਤੂੰ ਮੈਨੇਜ ਕਰ ਲੇਂਗੀ ਨਾ? ਮੈਂ ਕਿਹਾ ਮੰਮਾ ਮੈਂ ਮੈਨੇਜ ਕਰ ਲੂੰ। ਮੇਰੇ ਫਰੈਂਡ ਅਮਨ ਉੱਥੇ ਸੀਗੇ, ਹੈ ਨਾ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਅਮਨ ਮੈਂ 2-3 ਦਿਨ ਮੈਨੂੰ ਤੁਸੀਂ ਰੱਖ ਸਕਦੇ ਹੋ?
ਹੂੰ
ਕਹਿੰਦੇ ਮੈਂ ਵੀ ਪਟਿਆਲੇ ਹੀ ਰਹਿਣਾ ਆ ਅਤੇ ਵੀ ਆਪਾਂ 2-3 ਦਿਨ ਇਕੱਠੇ ਰਹਿ ਸਕਦੇ ਹਾਂ।
ਹੂੰ।
ਮੈਨੂੰ ਇਹ ਕਿ ਉਹਨਾਂ ਨੇ ਦੁਨੀਆ ਬਾਹਰ ਨਿਕਲ ਕੇ ਦੁਨੀਆ ਨਹੀਂ ਸੀ ਦੇਖੀ, ਉਹਨਾਂ ਨੂੰ ਸੀ ਪਤਾ ਕਿ ਖਰਾਬ ਆ ਜਾਂ ਚੰਗੀ ਆ ਜਾਂ ਕੁਛ ਆ, ਹੈ ਨਾ।
ਹਾਂ
ਜਿਵੇਂ ਕਹਿੰਦੇ ਹੁੰਦੇ ਨੇ ਕਿ ਜਿਹੜੀ ਚੀਜ਼ ਦਾ ਤੁਹਾਨੂੰ ਬਹੁਤ ਜ਼ਿਆਦਾ ਐਕਸਪੋਜ਼ਰ ਨਹੀਂ ਹੁੰਦਾ ਤਾਂ ਤੁਸੀਂ ਉਹ ਐਕਸਪੋਜ਼ਰ ਅੱਗੇ ਵੀ ਨਹੀਂ ਦੇ ਸਕਦੇ।
ਹਾਂ, ਬਿਲਕੁਲ।
ਵੀ ਮੈਂ ਕਹਿੰਦੀ ਹਾਂ ਕਿ ਉਸ ਪੀੜ੍ਹੀ ਦੀ ਕਿੰਨੀ ਖੂਬਸੂਰਤੀ ਜਾਂ ਕਿੱਡੀ ਵੱਡੀ ਸਮਝ ਸੀ ਵੀ ਜਿਸ ਚੀਜ਼ ਦਾ ਉਹਨਾਂ ਨੂੰ ਐਕਸਪੋਜ਼ਰ ਨਹੀਂ ਸੀ ਉਹਨਾਂ ਨੇ ਸਾਨੂੰ ਦਿੱਤਾ ਫਿਰ ਵੀ, ਹੈ ਨਾ।
ਹਾਂ, ਬਿਲਕੁਲ ਬਿਲਕੁਲ, ਹਾਂ।
ਵੀ ਜੇ ਅੱਜ ਆਪਾਂ ਕੁਛ ਬਣ ਸਕੇ ਜਾਂ ਆਪਾਂ ਇੱਥੇ ਬੈਠ ਕੇ ਅੱਜ ਆਪਾਂ ਗੱਲ ਕਰ ਰਹੇ ਹਾਂ ਤਾਂ ਇਹਦੇ ਵਿੱਚ ਉਹਨਾਂ ਦਾ ਕਿੰਨਾ ਵੱਡਾ ਰੋਲ ਆ, ਹੈ ਨਾ।
ਹੂੰ। ਹਾਂ, ਬਿਲਕੁਲ। ਮੈਂ ਨਾ ਜਦੋਂ ਫਿਰੋਜ਼ਪੁਰ ਕਾਲਜ 'ਚ ਐਡਮਿਸ਼ਨ ਕਰਾਉਣੀ ਸੀ, ਉਦੋਂ ਇਹ ਕਾਲਜ ਕੁਲਜ ਬੜਾ ਹਊਆ ਜਿਹਾ ਹੁੰਦੇ ਸੀਗੇ, ਕਿਉਂਕਿ ਘੱਟ ਜਾਇਆ ਜਾਂਦੇ ਸੀ ਨਾ ਲੋਕ ਉੱਥੇ।
ਹੂੰ
ਤਾਂ ਮੇਰੇ ਮੰਮੀ ਨੇ ਕਿਸੇ ਸਾਡੇ ਰਿਲੇਟਿਵ, ਕਿਸੇ ਰਿਸ਼ਤੇਦਾਰ ਲੇਡੀ ਨੂੰ ਲਿਆ ਨਾਲ, ਉਹਨਾਂ ਦੇ ਗਾਂਹ ਰਿਲੇਟਿਵ ਸੀਗੇ ਫਿਰੋਜ਼ਪੁਰ, ਉਹਨਾਂ ਦੇ ਘਰ ਲੈ ਕੇ ਗਏ ਸਾਨੂੰ, ਮਤਲਬ ਕਿ ਹਾਂ ਠੀਕ ਹੈ, ਇਹਦੀ ਐਡਮਿਸ਼ਨ ਕਰਾਉਣੀ ਆ।
ਹੂੰ ਹੂੰ ਹੂੰ
ਜਦ ਕਿ ਬੜਾ ਸੌਖਾ ਜਿਹਾ ਕੰਮ ਸੀ, ਕਾਲਜ ਜਾਓ ਕਰਾ ਲਓ, ਬਟ ਪਤਾ ਨਹੀਂ ਸੀ ਨਾ ਕਿਸੇ ਨੂੰ।
ਹੂੰ
ਤਾਂ ਉਹ ਚੀਜ਼ ਕਿ ਇਹਨੂੰ ਹੋਸਟਲ 'ਚ ਇਹਦੀ ਐਡਮਿਸ਼ਨ ਕਰਾਉਣੀ ਆ, ਪਹਿਲਾਂ ਮੈਨੂੰ ਉਹਨਾਂ ਦੇ ਘਰ ਲੈ ਕੇ ਗਏ, ਉੱਥੇ ਅਸੀਂ ਰਹੇ ਵੀ, ਤਾਂ ਉਹਨਾਂ ਨੇ ਬਹੁਤ ਸਪੋਰਟ ਕੀਤਾ ਫਿਰ ਉਹਨਾਂ ਨੇ।
ਹੂੰ
ਪਰ ਉਹ ਕੀ ਮੇਰੀ ਮੰਮਾ ਦੀ ਬਦੌਲਤ ਹੈ ਨਾ, ਕਿ ਮੇਰੀ ਮਾਂ ਨੇ ਸਾਰਾ ਕੁਛ ਕੀਤਾ ਕਿ ਹਾਂ ਨਹੀਂ ਇਹ ਚਾਹੁੰਦੀ ਆ ਤਾਂ ਠੀਕ ਹੈ।
ਹੂੰ ਹਾਂ।
ਫਿਰ ਉਹ ਚੀਜ਼ਾਂ ਨਾ ਉਹ ਮਾਇੰਡ 'ਚ ਰਹਿੰਦੀਆਂ।
ਹੂੰ
ਉਹਦੇ ਨਾਲ ਸਾਨੂੰ ਕੀ ਹੋਇਆ ਕਿ ਇੱਕ ਕੌਨਫੀਡੈਂਸ ਆਇਆ।
ਹੂੰ
ਉਹਦੇ ਨਾਲ ਇਹ ਹੋਇਆ ਕਿ ਅਸੀਂ ਜਦੋਂ ਅੱਗੇ ਮਦਰ ਬਣੇ ਤਾਂ ਉਹ ਸਾਨੂੰ ਇੱਕ ਤਾਕਤ ਮਿਲੀ ਕਿ ਜੇ ਮੇਰੀ ਮਾਂ ਬਿਲਕੁਲ ਨਹੀਂ ਉਹ ਪੜ੍ਹੇ, ਅਨਪੜ੍ਹ ਹੋਣ ਦੇ ਨਾਤੇ ਜੇ ਉਹਨਾਂ ਨੇ ਇੰਨਾ ਸਪੋਰਟ ਕੀਤਾ ਹੈ ਤਾਂ ਫਿਰ ਸਾਨੂੰ ਤਾਂ ਉਹਨਾਂ ਨੇ ਇੱਥੋਂ ਤੱਕ ਪਹੁੰਚਾਇਆ।
ਹੂੰ ਹੂੰ
ਫਿਰ ਅਸੀਂ ਆਪਦੇ ਬੱਚਿਆਂ 'ਚ ਉਹ ਚੀਜ਼ ਦਿੱਤੀ ਅੱਗੇ ਨਾ।
ਹੂੰ।
ਹਾਂ।
ਉਹਨਾਂ ਦੀ ਪਰਸਨੈਲਿਟੀ ਜਾਂ ਜਿਸ ਤਰੀਕੇ ਨਾਲ ਉਹਨਾਂ ਨੇ ਤੁਹਾਨੂੰ ਪਾਲਿਆ, ਉਹਨਾਂ ਦੀ ਜਿਹੜੀ ਮਦਰਹੁੱਡ ਸੀਗਾ, ਉਹਦੇ ਚੋਂ ਚੀਜ਼ਾਂ ਤੁਸੀਂ ਕੈਰੀ ਕੀਤੀਆਂ ਅੱਗੇ ਵੀ?
ਹੂੰ ਹੂੰ
ਮੈਂ ਜਿਵੇਂ ਜਿਵੇਂ ਕਈ ਵਾਰ ਕਿਸੇ ਸਿਚੁਏਸ਼ਨ ਤੇ ਅੜ ਜਾ ਨਾ, ਮੈਨੂੰ ਲੱਗਦਾ ਕਿ ਇੱਥੇ ਮੰਮੀ ਕਿੱਦਾਂ ਰਿਐਕਟ ਕਰਨਗੇ ਜਾਂ ਉਹਨਾਂ ਨੇ ਕਿਵੇਂ ਇਹਨਾਂ ਚੀਜ਼ਾਂ ਨੂੰ ਹੈਂਡਲ ਕੀਤਾ ਵੀ ਸਾਨੂੰ ਤਿੰਨਾਂ ਨੂੰ ਇਕੱਲਿਆਂ ਨੂੰ, ਜੇ ਉਹ ਕਰ ਸਕਦੇ ਨੇ ਤਾਂ ਮੇਰੇ ਲਈ ਕੀ ਔਖਾ ਵਾ, ਹਨਾ।
ਹੂੰ ਹੂੰ ਹੂੰ।
ਤੇ ਉਹ ਉਹਨਾਂ ਦੀ ਪਰਸਨੈਲਿਟੀ ਚੋਂ ਐਜ਼ ਅ ਮਦਰ ਤੁਸੀਂ ਆਪਣੀ ਪਰਸਨੈਲਿਟੀ 'ਚ ਕੀ ਕੀ ਚੀਜ਼ਾਂ ਲੈ ਕੇ ਆਉਂਦੀਆਂ ਨੇ?
ਮੇਰੇ ਮਦਰ ਨਾ ਜਦੋਂ ਕਿਤੇ ਜਾਣਾ, ਜਿਵੇਂ ਮੈਂ ਕਾਲਜ ਗਈ ਜਾਂ ਕੁਛ, ਉਦੋਂ ਸਿੱਧੇ ਲਫ਼ਜ਼ਾਂ 'ਚ ਕੁਛ ਵੀ ਸਮਝਾਉਣਾ ਬੜਾ ਔਖਾ ਹੁੰਦਾ ਸੀ।
ਹੂੰ ਹੂੰ
ਆਪਾਂ ਤਾਂ ਹੁਣ ਬੱਚਿਆਂ ਨਾਲ, ਮੈਂ ਤਾਂ ਸਵੀਤਾ ਨਾਲ ਬਹੁਤ ਸਿੱਧੇ ਲਫ਼ਜ਼ਾਂ 'ਚ ਗੱਲ ਕਰ ਲੈਂਦੀ ਹਾਂ।
ਹੂੰ
ਉਦੋਂ ਜ਼ਮਾਨਾ ਇਹੋ ਜਿਹਾ ਸੀ ਕਿ ਜਿੱਦਾਂ ਮੇਰੇ ਸਿਸਟਰ ਹੋਣਾਂ ਦਾ ਕੋਈ ਰਿਸ਼ਤਾ ਹੋਣਾ ਤਾਂ ਉਹ ਵਿਚੋਲੇ ਤੋਂ ਹੀ ਸੰਗੀ ਜਾਂਦੀਆਂ ਹੁੰਦੀਆਂ ਸੀ।
ਹੂੰ
ਉਹ ਰਿਸ਼ਤੇ ਦੀ ਗੱਲ ਕਰਕੇ ਉਹ ਚਲਾ ਗਿਆ, ਰਿਸ਼ਤਾ ਹੋ ਗਿਆ, ਫਿਰ ਕਿਤੇ ਵਿਚੋਲਾ ਘਰੇ ਆਇਆ ਨਾ, ਵਿਚੋਲਾ ਜਾਂ ਉਹਦਾ ਕੋਈ ਪਰਿਵਾਰ ਦਾ ਮੈਂਬਰ, ਵਿਚੋਲਣ ਜਿਹੜੀ ਸੀਗੀ, ਤਾਂ ਉਹਨਾਂ ਨੇ ਅੰਦਰ ਵੜ ਜਾਣਾ।
<laughs> ਹੂੰ ਹੂੰ
ਮੈਂ ਛੋਟੀ ਜਿਹੀ, ਮੈਂ ਵੇਖੀ ਜਾਣਾ ਇਹਨੂੰ ਕੀ ਹੋ ਗਿਆ। ਉਹ ਫਿਰ ਸਮਝ ਆਉਂਦੀ ਕਿ ਉਹ ਨਾ ਉਦੋਂ ਮਾਹੌਲ ਇੱਦਾਂ ਦਾ ਸੀਗਾ, ਲਾਈਕ ਹਾਂ ਬਹੁਤ ਝਿਜਕ ਸੀਗੀ।
ਹੂੰ। ਝਿਜਕ, ਹਾਂ।
ਤਾਂ ਜਿੱਦਾਂ ਮੈਂ ਵੀ ਫਿਰ ਬਾਹਰ ਨਿਕਲੀ ਤਾਂ ਮੇਰੇ ਮਦਰ ਨੇ ਮੈਨੂੰ ਥੋੜ੍ਹੇ ਜਿਹੇ ਲਫ਼ਜ਼ਾਂ 'ਚ ਕੁਛ ਸਮਝਾਉਣਾ, ਜਿੱਦਾਂ ਮੈਨੂੰ ਤੁਰਨ ਲੱਗਿਆ ਆਖਣਾ ਐਵੇਂ ਨਹੀਂ ਕਿਸੇ 'ਤੇ ਵਿਸ਼ਵਾਸ ਕਰ ਲਈਦਾ ਹੁੰਦਾ।
ਹੂੰ
ਉਹ ਥੋੜ੍ਹੇ ਜਿਹੇ ਲਫ਼ਜ਼ ਮੈਂ ਸੋਚੀ ਜਾਣਾ, ਪਰ ਬਾਅਦ ਜਦੋਂ ਦੁਨੀਆ ਨਾਲ ਆਪਣਾ ਸਾਹਮਣਾ ਹੁੰਦਾ ਨਾ, ਤੇ ਉਹ ਗੱਲ ਯਾਦ ਆਉਂਦੀ ਹੁੰਦੀ, ਅੱਛਾ ਠੀਕ ਹੈ, ਹਾਂ ਵੀ ਐਵੇਂ ਨਹੀਂ ਕਿਸੇ 'ਤੇ ਵਿਸ਼ਵਾਸ ਕਰਨਾ ਹੈਗਾ, ਐਵੇਂ ਨਹੀਂ ਕਿਸੇ ਦੇ ਪਿੱਛੇ ਤੁਰ ਪਈਦਾ ਹੁੰਦਾ, ਥੋੜ੍ਹੇ ਜਿਹੇ ਲਫ਼ਜ਼ਾਂ 'ਚ।
ਹੂੰ ਹੂੰ।
ਈਵਨ ਮੇਰੇ ਮਦਰ ਜਦੋਂ ਮੈਂ 8th class 'ਚ ਵੀ ਹੋਸਟਲ ਸੀ ਜਦੋਂ ਉੱਥੇ, ਮੈਂ ਉੱਥੇ ਚੱਲੀ ਤਾਂ ਮੇਰੇ ਮਦਰ ਨੇ ਮੈਨੂੰ, ਮੈਂ ਦੱਸਣਾ ਚਾਹੁੰਦੀ ਹਾਂ ਸਗੋਂ ਇਸ ਚੀਜ਼ ਨੂੰ, ਮੈਨੂੰ ਅੰਡਰਗਾਰਮੈਂਟਸ ਲੈ ਕੇ ਦਿੱਤੇ।
ਬਿਲਕੁਲ। ਅੱਛਾ। ਹਾਂਜੀ। ਹੂੰ।
ਮੈਨੂੰ ਨਾਲ ਉਦੋਂ ਜਿੱਦਾਂ ਜੋ ਵੀ ਪ੍ਰਬੰਧ ਹੁੰਦਾ ਸੀਗਾ ਮੈਨੂੰ ਦੇ ਕੇ ਕਹਿੰਦੇ ਆਹ ਫੜ ਲੈ, ਕਿਸੇ ਵੇਲੇ ਲੋੜ ਪੈ ਜਾਂਦੀ ਆ।
ਹਾਂਜੀ।
ਕਲੀਅਰ ਮੈਨੂੰ ਕੁਛ ਨਹੀਂ ਦੱਸਿਆ ਹੈਗਾ, ਪਰ ਮੈਨੂੰ ਉਹਨਾਂ ਨੇ ਇਹ ਚੀਜ਼ ਦੱਸੀ ਇਨਡਾਇਰੈਕਟਲੀ, ਤੇ ਮੈਂ ਫੜ ਲਈ ਕਿ ਮਾਂ ਨੇ ਕੁਛ ਦਿੱਤਾ ਤਾਂ ਮੈਂ ਰੱਖਣਾ ਹੀ ਰੱਖਣਾ।
ਅੱਛਾ। ਹੂੰ ਹੂੰ ਹੂੰ
ਤਾਂ ਉਹ ਇਹ ਚੀਜ਼ਾਂ ਨਾ ਮਤਲਬ ਉਹਨਾਂ ਨੇ ਇਨਡਾਇਰੈਕਟਲੀ ਹਰ ਪੈਰ ਪੈਰ ਤੇ ਸਾਨੂੰ ਸਮਝਾਈਆਂ ਇਹ ਚੀਜ਼ਾਂ।
ਹੂੰ ਹੂੰ।
ਮੈਮ, ਤੁਹਾਨੂੰ ਕੀ ਲੱਗਦਾ ਹੈ ਕਿ ਜਿਵੇਂ ਚਲੋ ਹਰ ਇੱਕ ਦੀ ਜ਼ਿੰਦਗੀ 'ਚ, ਹਰ ਬੱਚੇ ਦੀ ਜ਼ਿੰਦਗੀ 'ਚ ਮਾਂ ਬਾਪ ਦੋਵੇਂ ਜ਼ਰੂਰੀ ਹੁੰਦੇ ਨੇ, ਹੈ ਨਾ?
ਹੂੰ ਹੂੰ
ਪਰ ਤੁਹਾਨੂੰ ਕੀ ਲੱਗਦਾ ਵੀ ਇੱਕ ਜਿਹੜੀ ਕੁੜੀ ਦੀ ਪਰਸਨੈਲਿਟੀ ਸ਼ੇਪ ਕਰਨ ਦੇ ਵਿੱਚ ਮਦਰ ਦਾ ਕੀ ਰੋਲ ਹੁੰਦਾ ਆ? ਆਪਾਂ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਬਹੁਤ ਲਾਈਟਲੀ ਲੈਂਦੇ ਹਾਂ ਕਿ ਨਹੀਂ, ਬੱਚਾ ਆਪਣੇ ਆਪ ਕਰ ਲੂ ਜੋ ਉਹਨੇ ਕਰਨਾ ਹੋਊਗਾ, ਜੋ ਉਹਦਾ ਨੇਚਰ ਹੋਊਗਾ, ਵੱਡੇ ਹੋ ਕੇ ਬਣੂਗਾ, ਉਹ ਉਹਦਾ ਆਪਣਾ ਨੇਚਰ ਹੋਊਗਾ।
ਹੂੰ ਹੂੰ
ਪਰ ਮੈਨੂੰ ਲੱਗਦਾ ਕਿ ਕਿਤੇ ਕਿਤੇ ਨਾ ਕਿਤੇ ਨਹੀਂ, ਮੈਨੂੰ ਲੱਗਦਾ ਕਿ ਡੈਫੀਨੇਟਲੀ ਤੁਹਾਡੇ ਮਦਰ ਫਾਦਰ ਦਾ, ਮਤਲਬ ਜੋ ਉਹਨਾਂ ਦਾ ਬਿਹੇਵੀਅਰ ਹੁੰਦਾ, ਉਹਦਾ ਅਸਰ ਤੁਹਾਡੇ 'ਤੇ ਹੁੰਦਾ ਹੀ ਹੁੰਦਾ, ਹੈ ਨਾ? ਪਰ ਇੱਕ ਕੁੜੀ ਦੀ ਪਰਸਨੈਲਿਟੀ ਸ਼ੇਪ ਕਰਨ 'ਚ ਤੁਹਾਨੂੰ ਕੀ ਲੱਗਦਾ ਕਿ ਮਦਰ ਦਾ ਕਿੰਨਾ ਵੱਡਾ ਰੋਲ ਹੁੰਦਾ ਆ?
ਬਹੁਤ ਵੱਡਾ ਰੋਲ ਹੁੰਦਾ ਹੈ। ਐਕਚੁਅਲੀ ਮੈਂ ਕਈ ਵਾਰੀ ਹੁਣ ਦੇਖਦੀ ਹੁੰਦੀ ਹਾਂ ਸਵਿਤਾਜ, ਮੇਰੀ ਕੋਈ ਪੁਰਾਣੀ ਗੱਲ ਹੈ ਜਾਂ ਕੁਛ ਹੈ, ਤਾਂ ਉਹ ਡਾਇਰੈਕਟਲੀ ਇਨਡਾਇਰੈਕਟਲੀ ਉਹ ਉਹਦੇ ਮੂੰਹ ਚੋਂ ਨਿਕਲ ਰਹੀ ਹੁੰਦੀ ਹੈ, ਤਾਂ ਮੈਨੂੰ ਪਤਾ ਹੁੰਦਾ ਕਿ ਉਹ ਅੱਛਾ ਇਹ ਉਹ ਚੀਜ਼ ਬੋਲ ਰਹੀ ਆ, ਦੁਬਾਰਾ ਬੋਲ ਰਹੀ ਆ, ਇਹ ਉਹੀ ਚੀਜ਼ ਕਰ ਰਹੀ ਕਿ ਮੰਮਾ ਮੈਨੂੰ ਨਾ ਇੱਦਾਂ ਕਰ ਚੰਗਾ ਲੱਗਦਾ।
ਹੂੰ ਹੂੰ ਹੂੰ
ਮੈਂ ਦੇਖੂੰਗੀ ਕਿਸੇ ਟਾਈਮ 'ਤੇ ਮੈਂ ਇਹ ਗੱਲ ਇਹਨੂੰ ਕਹੀ ਸੀਗੀ, ਤਾਂ ਉਹ ਚੀਜ਼ ਬਹੁਤ ਅਸਰ ਕਰਦੀ ਹੈ।
ਹੂੰ ਹੂੰ
ਬਾਕੀ ਇਹ ਹੁੰਦਾ ਹੈ ਕਿ ਆਪਣੀ ਬੇਟੀ ਨੂੰ ਨਾ, ਸਪੈਸ਼ਲੀ ਬੇਟੀ ਨੂੰ ਤੁਸੀਂ ਤਿੰਨ ਚੀਜ਼ਾਂ ਜ਼ਰੂਰ ਸਿਖਾਓ। ਉਹਨੂੰ ਸਿਖਾਓ ਇੱਕ ਤਾਂ ਨਾ ਕਹਿਣਾ, ਮਨਾ ਕਰਨਾ ਜ਼ਰੂਰ ਉਹਨੂੰ ਸਿਖਾਓ। ਐ ਨਹੀਂ ਆ ਕਿ ਜੋ ਵੀ ਕੋਈ ਕਹੀ ਜਾਂਦਾ ਹਾਂਜੀ ਹਾਂਜੀ, ਮਨਾ ਕਰਨਾ ਬਹੁਤ ਔਖਾ ਹੈ, ਬਹੁਤ ਔਖਾ ਹੈ।
ਹੂੰ। ਬਿਲਕੁਲ।
ਕੋਈ ਵੀ ਸਾਨੂੰ, ਅਸੀਂ ਆਪਦੀ ਲਾਈਫ 'ਚ ਵੀ ਵੇਖੀਏ ਨਾ, ਕਈ ਵਾਰੀ ਅਸੀਂ ਕੁਝ ਖਾਣ ਪੀਣ ਨੂੰ ਹੀ ਕੋਈ ਆਫਰ ਕਰ ਦਿੰਦਾ, ਨਹੀਂ ਦਿਲ ਕਰ ਰਿਹਾ ਹੁੰਦਾ, ਪਰ ਠੀਕ ਹੈ ਓਕੇ ਇਹਨੇ ਕਿਹਾ ਹੈਗਾ, ਕਹਿੰਦੇ ਮਨਾ ਕਰਨਾ ਸੀਖੇ, ਹੈ ਨਾ।
ਹਾਂ, ਕੋਈ ਬੁਰਾ ਨਾ ਮੰਨ ਜੇ। ਹੂੰ।
ਉਹ ਬੇਟੀ ਨੂੰ ਜ਼ਰੂਰ ਸਿਖਾਓ। ਬੇਟੀ ਨੂੰ ਦੂਜੇ ਨੰਬਰ 'ਤੇ ਇਨਵੈਸਟਮੈਂਟ ਕਰਨੀ ਜ਼ਰੂਰ ਸਿਖਾਓ ਕਿ ਉਹਨੂੰ ਲਾਈਕ ਸੌਖੇ ਤਰੀਕੇ ਨਾਲ ਕਿਵੇਂ ਇਨਵੈਸਟਮੈਂਟ ਹੋ ਸਕਦੀ ਆ, ਕਿਵੇਂ ਅਸੀਂ, ਜ਼ਰੂਰੀ ਨਹੀਂ ਕਿ ਅਸੀਂ ਇਨਵੈਸਟਮੈਂਟ ਕਿਸੇ ਪ੍ਰਾਪਰਟੀ 'ਚ ਹੀ ਕਰਨੀ ਆ, ਜਿੰਨਾ ਥੋੜ੍ਹਾ ਥੋੜ੍ਹਾ ਪੈਸਾ ਹੁੰਦਾ ਤੁਸੀਂ ਗੋਲਡ ਲੈ ਕੇ ਰੱਖ ਸਕਦੇ ਹੋ ਜਾਂ ਕੁਛ ਵੀ, ਜਿਹੜੇ ਈਜ਼ੀ ਤਰੀਕੇ ਹੈਗੇ ਆ, ਤਾਂ ਉਹ ਆਪਣੀ ਬੇਟੀ ਨੂੰ ਜ਼ਰੂਰ ਸਿਖਾਓ ਸਟਾਰਟਿੰਗ ਤੋਂ ਹੀ।
ਐਗਜ਼ੈਕਟਲੀ। ਹੂੰ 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 ਹੂੰ। ਬਿਲਕੁਲ।
ਐਂਡ ਤੀਸਰੀ ਗੱਲ, ਉਹਨੂੰ ਡਰਾਈਵਿੰਗ ਜ਼ਰੂਰ ਸਿਖਾਓ। ਇਹ ਤਿੰਨ ਚੀਜ਼ਾਂ ਮੈਨੂੰ ਤਾਂ ਲੱਗਦਾ ਬਹੁਤ ਜ਼ਰੂਰੀ ਹੈ ਲਾਈਫ 'ਚ। ਡਰਾਈਵਿੰਗ ਜ਼ਰੂਰ ਸਿਖਾਓ ਤਾਂ ਕਿ ਉਹ ਕਿਸੇ ਦੇ ਮੂੰਹ ਵੱਲ ਨਾ ਦੇਖੇ, ਮਤਲਬ ਕਿਤੇ ਆਉਣਾ ਜਾਣਾ, ਹੁਣ ਜਿਹੋ ਜਿਹਾ ਮਾਹੌਲ ਹੈਗਾ ਤਾਂ ਆਪਣੇ ਆ ਜਾ ਸਕੇ।
ਹੂੰ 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 ਹੂੰ
ਹੋਰ ਵੀ ਬਹੁਤ ਚੀਜ਼ਾਂ ਤੁਸੀਂ ਟਾਈਮ ਟਾਈਮ 'ਤੇ ਬੱਚੇ ਨੂੰ ਗਾਈਡ ਕਰਦੇ ਰਹਿ ਸਕਦੇ ਹੋ, ਹੈ ਨਾ, ਕਿ ਤੁਸੀਂ ਤੇਰੀ ਲਾਈਫ ਦੇ ਵਿੱਚ ਕਿੱਦਾਂ ਵਿਚਰਨਾ ਹੈ ਤੂੰ ਜਾਂ ਕੁਛ ਵੀ, ਪਤਾ ਨਹੀਂ ਅਸੀਂ ਨੈਚੁਰਲੀ ਵੀ ਬੱਚਾ ਸਿੱਖਦਾ ਤੁਹਾਡੇ ਤੋਂ, ਬੇਟੀਆਂ ਬਹੁਤ ਕੁਛ ਸਿੱਖਦੀਆਂ, ਤਾਂ ਮੈਨੂੰ ਲੱਗਦਾ ਕਿ ਉਹ ਪੈਰ ਪੈਰ 'ਤੇ ਸਿੱਖਦੀਆਂ ਰਹਿੰਦੀਆਂ ਸਪੈਸ਼ਲੀ ਤਾਂ।
ਹੂੰ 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 ਹੂੰ। ਮੈਂ ਨਾ ਜਿੱਦਾਂ ਡਰਾਈਵ ਕਰਦੀ ਹਾਂ, ਤਾਂ ਜਦੋਂ ਮੈਂ ਕਿਤੇ ਜਿਵੇਂ ਜਾਂਦੀ ਹਾਂ, ਨਾਨਕੇ ਜਾਂਦੀ ਹਾਂ ਜਾਂ ਕੁਛ ਵੀ ਨਾ, ਸਾਰੇ ਮੈਨੂੰ ਪਤਾ ਕੀ ਕਹਿਣਗੇ, ਮਾਮੀਆਂ ਜਿਹੜੀਆਂ ਮੇਰੀਆਂ ਨਹੀਂ ਪੜ੍ਹੀਆਂ ਹੈਗੀਆਂ, ਜਿਨ੍ਹਾਂ ਨੇ ਕਦੇ ਇਸ ਚੀਜ਼ ਬਾਰੇ ਸੋਚਿਆ ਨਹੀਂ, ਉਹਨਾਂ ਨੂੰ ਵੀ ਇਹ ਚੀਜ਼ ਮਹਿਸੂਸ ਹੁੰਦੀ ਆ ਵੀ ਡਰਾਈਵਿੰਗ ਆਉਣ ਨਾਲ ਕਿੰਨਾ ਸਾਰਾ ਕੁਝ ਸੌਖਾ ਹੋ ਜਾਂਦਾ। ਉਹ ਮੈਨੂੰ ਕਹਿਣਗੇ ਆਪਦੀ ਸਵਾਰੀ ਦੀ ਮੌਜ ਤਾਂ ਬਹੁਤ ਆ, ਕਿਉਂਕਿ ਉਹਨਾਂ ਨੂੰ ਚੇਤੇ ਹੁੰਦਾ ਵੀ ਦਵਾਈ ਲੈਣ ਲਈ ਵੀ ਸਾਨੂੰ ਐਂ ਕਹਿਣਾ ਪੈਂਦਾ ਕਿਸੇ ਨੂੰ ਵੀ ਜੇ ਕੋਈ ਵਿਹਲਾ ਹੋਊਗਾ, ਅਵੇਲੇਬਲ ਹੋਊਗਾ ਤਾਂ ਅਸੀਂ ਕਿਤੇ ਜਾ ਸਕਦੇ ਹਾਂ, ਅਦਰਵਾਈਜ਼ ਅਸੀਂ ਕਿਤੇ ਨਹੀਂ ਜਾ ਸਕਦੇ ਹੈਗੇ, ਨਾ।
ਬਹੁਤ ਹਾਂ, ਕਹਿਣਾ ਪੈਂਦਾ ਹੈ। ਹੂੰ ਹੂੰ ਹੂੰ
ਇਹ ਨਹੀਂ ਸੀਗਾ ਕਿ ਉਹਨਾਂ ਦਾ ਦਿਲ ਨਹੀਂ ਸੀ ਕਰਦਾ, ਮੈਨੂੰ ਲੱਗਦਾ ਉਹਨਾਂ ਕੋਲੇ ਸਾਧਨ ਜਾਂ ਸਹੂਲਤਾਂ ਉਨੀਆਂ ਕੁ ਸੀਗੀਆਂ ਜਿੰਨੀਆਂ, ਹਾਂ, ਮਾਹੌਲ ਹੀ ਇੱਦਾਂ ਦਾ ਸੀਗਾ, ਹੈ ਨਾ।
ਬਿਲਕੁਲ, ਮਾਹੌਲ ਹੀ ਇੱਦਾਂ ਸੀਗਾ ਉਦੋਂ। ਹਾਂ।